ਅੱਜ ਜੋ ਸੰਗਤਾਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਗਵਾਈ ਦੇ ਹੇਠ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਨੰਦੇੜ ਤੋਂ ਟ੍ਰੇਨ ਦੇ ਵਿੱਚ 1400 ਸੰਗਤਾਂ ਦਾ ਜਥਾ ਜਿਹੜਾ ਖੰਨੇ ਦੇ ਵਿੱਚ ਪਹੁੰਚਿਆ। ਵੱਡੀ ਤਾਦਾਦ ਦੇ ਵਿੱਚ ਖੰਨਾ ਸ਼ਹਿਰ ਦੀਆਂ ਸੰਗਤਾਂ, ਵੱਖ-ਵੱਖ ਪਿੰਡਾਂ ਤੋਂ ਸੰਗਤਾਂ ਉਸ ਨਗਰ ਕੀਰਤਨ ਰੂਪੀ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਇੱਥੇ ਪਹੁੰਚੀਆਂ। ਹਰ ਕੋਈ ਮਨ ਦੇ ਵਿੱਚ ਇੱਕ ਚਾਅ ਲੈ ਕੇ ਵੀ ਸਤਿਗੁਰੂ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨਾਂ ਤੋਂ ਸੰਗਤਾਂ ਦਾ ਜਥਾ ਪਹੁੰਚਿਆ ਤੇ ਸੇਵਾ ਲੈ ਕੇ ਪਹੁੰਚਿਆ ਹੋਇਆ ਸੀ। ਕੋਈ ਫਰੂਟ।
ਗੁਰਦੁਆਰਾ ਪ੍ਰਬੰਧਕ ਕਮੇਟੀ ਕਿਹੋ ਜਿਹੇ ਪ੍ਰਬੰਧ ਕੀਤੇ ਗਏ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਕੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ, ਚਾਹ ਪਾਣੀ ਆਦਿਕ ਦੇ ਪ੍ਰਬੰਧ ਜਿਹੜੇ ਸਨ ਉਹ ਕੀਤੇ ਗਏ ਸਨ। ਸਾਡੇ ਤਕਰੀਬਨ 25 ਦੇ ਕਰੀਬ ਸੇਵਾਦਾਰ ਗੁਰਦੁਆਰਾ ਮੰਜੀ ਸਾਹਿਬ ਤੋਂ ਇੱਥੇ ਪਹੁੰਚੇ ਹੋਏ ਸੀਗੇ ਜੀ।
ਕਿੰਨਾ ਕੁ ਅੱਜ ਸੰਗਤਾਂ, ਬੜਾ ਪਿਆਰ ਦੇਖਿਆ ਸੰਗਤਾਂ ਵਿੱਚ, ਬੜਾ ਜੋਸ਼ ਸੀਗਾ ਸੇਵਾ ਕਰਨ ਦਾ। ਕਿਵੇਂ ਲੱਗਿਆ ਅੱਜ ਵੀ ਇਹੋ ਜਿਹੇ ਪ੍ਰੋਗਰਾਮ ਅੱਗੇ ਨੂੰ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਸੰਗਤਾਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦਾ ਉਹ ਪਾਵਨ ਸਥਾਨ ਜਿੱਥੇ ਗੁਰੂ ਕਲਗੀਧਰ ਮਹਾਰਾਜ ਜੀ ਜੋਤੀ ਜੋਤ ਸਮਾਏ ਤੇ ਉਹ ਧਰਤੀ ਜਿੱਥੇ ਗੁਰੂ ਕਲਗੀਧਰ ਮਹਾਰਾਜ ਨੇ ਬਚਨ ਆਖੇ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਸੰਗਤਾਂ ਨੇ ਵੱਡੀ ਤਾਦਾਦ ਦੇ ਵਿੱਚ ਪਹੁੰਚ ਕੇ ਅੱਜ ਨਗਰ ਕੀਰਤਨ ਦੇ ਦਰਸ਼ਨ ਕੀਤੇ ਤੇ ਇਹ ਗੱਲ ਦਰਸਾ ਦਿੱਤੀ ਵੀ ਸੰਗਤਾਂ ਦੇ ਮਨਾਂ ਦੇ ਵਿੱਚ ਪੰਜਾਂ ਤਖਤਾਂ ਦੇ ਪ੍ਰਤੀ ਕਿੰਨੀ ਕੁ ਆਸਥਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਖੰਨਾ ਉੱਤੇ ਪੰਜ ਤਖਤਾਂ ਦੀ ਟ੍ਰੇਨ ਖੰਨਾ ਵਿਖੇ ਪਹੁੰਚੀ ਸੀ। ਸਮੂਹ ਉਰੇ ਸੰਗਤ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਸਾਰੀ ਖੰਨਾ ਹਲਕੇ ਦੀ ਸੰਗਤ ਨੂੰ ਬਹੁਤ ਬਹੁਤ ਧੰਨਵਾਦ, ਉਰੇ ਪਹੁੰਚੀ ਆ ਉਹ।
ਸਭ ਤੋਂ ਸੰਗਤ ਪਹੁੰਚੀ ਹੈ ਪੰਜੇ ਤਖਤ ਸਾਹਿਬਾਨਾਂ ਦੇ ਦਰਸ਼ਨ ਕਰਨ ਵਾਸਤੇ। ਸਪੈਸ਼ਲ ਟ੍ਰੇਨ ਇਹ ਆਈ ਹੈ ਜੋ ਪੰਜਾਬ ਦੇ ਤਿੰਨੇ ਤਖਤ ਹਜੂਰ ਸਾਹਿਬ ਤੇ ਪਟਨਾ ਸਾਹਿਬ ਦਰਸ਼ਨ ਕਰਦੇ ਹੋਏ ਤੇ ਅਨੰਦਪੁਰ ਸਾਹਿਬ ਜਾ ਕੇ ਹੁਣ ਤਲਵੰਡੀ ਸਾਬੋ ਪਹੁੰਚਣਗੇ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਪਹੁੰਚੂਗੀ। ਤੇ ਸੰਗਤ 'ਚ ਭਾਰੀ ਉਤਸ਼ਾਹ, ਥਾਂ ਥਾਂ ਤੇ ਸੰਗਤ ਵੱਲੋਂ ਜੋ ਵੀ ਸੰਗਤ ਆਈ ਹੈ, ਪਾਲਕੀ ਸਾਹਿਬ ਆਏ ਨੇ ਤੇ ਗੁਰੂ ਸਾਹਿਬ ਆਪ ਪਹੁੰਚੇ ਨੇ, ਉਹਨਾਂ ਦੇ ਸਵਾਗਤ ਵਾਸਤੇ ਸੰਗਤ ਇਕੱਠੀ ਹੋਈ ਆ। ਲੰਗਰ ਪਾਣੀ ਦਾ ਪ੍ਰਬੰਧ ਖੰਨੇ ਦੀਆਂ ਸਮੂਹ ਸੰਗਤਾਂ ਨੇ, ਸਾਰੀਆਂ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਨੇ ਰਲ ਮਿਲ ਕੇ, ਨਗਰ ਨਿਵਾਸੀਆਂ ਨੇ, ਸ਼ਹਿਰ ਵਾਲਿਆਂ ਨੇ, ਸਾਰਿਆਂ ਰਲ ਕੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ। ਤਰ੍ਹਾਂ ਤਰ੍ਹਾਂ ਦੇ ਲੰਗਰ ਉਹਨਾਂ ਦੇ ਸਵਾਗਤ 'ਚ ਲਗਾਏ ਗਏ ਨੇ। ਸੋ ਬੜਾ ਬਹੁਤ ਭਾਰੀ ਉਤਸ਼ਾਹ ਸਮੁੱਚੀ ਸੰਗਤ ਦਾ। ਮੈਂ ਕਹੂੰਗਾ ਹਰ ਸਾਲ ਇਹ ਟ੍ਰੇਨ ਆਉਣੀ ਵੀ ਚਾਹੀਦੀ ਹੈ। ਜੋ ਬਾਹਰ ਸਾਡੇ ਸਿੱਖ ਭਰਾ, ਭੈਣ ਭਰਾ ਰਹਿੰਦੇ ਨੇ ਪੰਜਾਬ ਤੋਂ ਬਾਹਰ, ਉਹਨਾਂ ਨੂੰ ਸਾਰੇ ਤਖਤ ਸਾਹਿਬਾਨਾਂ ਦੇ ਦਰਸ਼ਨ ਕਰਾਉਣੇ ਚਾਹੀਦੇ।
ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੇ ਘੋੜੇ। ਹਜੂਰ ਸਾਹਿਬ ਤੋਂ ਚੱਲੀ ਪੰਜੇ ਤਖਤਾਂ ਦੀ ਯਾਤਰਾ ਵਾਸਤੇ ਚੱਲੀ ਹੈ। ਔਰ ਅੱਜ ਮੈਂ ਦੇਖ ਰਿਹਾ ਇੱਥੇ ਸਾਰੀ ਖੰਨੇ ਹਲਕੇ ਦੀ ਸਾਰੀ ਸੰਗਤ ਬਹੁਤ ਸ਼ਰਧਾ ਨਾਲ ਉਹਨਾਂ ਦਾ ਸਵਾਗਤ ਕਰਨ ਵਾਸਤੇ ਪਹੁੰਚੇ ਨੇ। ਔਰ ਹਰੇਕ ਜਿੰਨੀ ਵੀ ਸੰਗਤ ਪਹੁੰਚੀ ਹੈ, ਸਾਰੇ ਆਪਣੇ ਆਪਣੇ ਹਿਸਾਬ ਨਾਲ ਲੰਗਰ ਵੀ ਲੈ ਕੇ ਪਹੁੰਚੇ ਨੇ, ਕੋਈ ਫਰੂਟ ਦਾ ਲੰਗਰ ਲੈ ਕੇ ਆਇਆ, ਕੋਈ ਹੋਰ ਲੈ ਕੇ ਆਇਆ, ਅਲੱਗ-ਅਲੱਗ ਚੀਜ਼ਾਂ ਆਪਣੇ ਹਿਸਾਬ ਨਾਲ ਲੈ ਕੇ ਆਏ ਨੇ। ਔਰ ਸਾਰੇ ਇਲਾਕੇ ਦੇ ਜਿੰਨੀ ਸੰਗਤ ਹੈ, ਸਾਰਿਆਂ ਦੀ ਸ਼ਰਧਾ ਬਹੁਤ ਹੈ।
ਔਰ ਥੋੜ੍ਹੇ ਸਮੇਂ ਦੇ ਵਿੱਚ ਯਾਤਰੀ ਆਪਣੇ ਰੇਲ ਗੱਡੀ ਜਿਹੜੀ ਹਜ਼ੂਰ ਸਾਹਿਬ ਤੋਂ ਚੱਲੀ ਹੈ, ਇੱਥੇ ਥੋੜ੍ਹੇ ਸਮੇਂ ਦੇ ਵਿੱਚ ਪਹੁੰਚਣ ਵਾਲੀ ਹੈ। ਔਰ ਉਹਨਾਂ ਦਾ ਸਾਰੀ ਸੰਗਤ, ਸਾਰੇ ਖੰਨੇ ਵਾਲੇ ਜਿੰਨੇ ਵੀ ਸਾਡੇ ਆਗੂ ਸਾਹਿਬਾਨ ਸ਼੍ਰੋਮਣੀ ਅਕਾਲੀ ਦਲ ਤੋਂ ਜਿੰਨੇ ਵੀ ਪਹੁੰਚੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਪਹੁੰਚੇ ਨੇ, ਸਾਰੇ ਧੰਨਵਾਦ ਕਰਨਗੇ। ਔਰ ਮੈਂ ਇਹ ਸਮਝਦਾ ਕਿ ਇਹ ਜਿਹੜੀ ਯਾਤਰਾ ਚੱਲੀ ਹੈ, ਯਾਤਰਾ ਜੋ ਸ਼ੁਰੂ ਹੋਈ ਹੈ ਪੰਜੇ ਤਖਤਾਂ ਤੋਂ, ਬਹੁਤ ਵਧੀਆ ਉਪਰਾਲਾ ਹੈ। ਔਰ ਸੰਗਤ ਦੇ ਵਿੱਚ ਇਸੇ ਤਰ੍ਹਾਂ ਪਰਮਾਤਮਾ ਸ਼ਰਧਾ ਬਣਾਈ ਰੱਖੇ, ਔਰ ਪਰਮਾਤਮਾ ਕਿਰਪਾ ਕਰੇ, ਸਾਰੇ ਲੋਕ ਧਰਮ ਦੇ ਨਾਲ ਜੁੜੇ ਰਹਿਣ। ਔਰ ਇੰਨਾ ਕਹਿੰਦਾ ਹੋਇਆ ਮੈਂ ਕਹਾਂਗਾ ਜੱਜ
ਸੁਭਾਗਾ ਦਿਨ ਹੈ ਖੰਨਾ ਦੀਆਂ ਸੰਗਤਾਂ ਲਈ, ਕਿਉਂਕਿ ਅੱਜ ਹਜ਼ੂਰ ਸਾਹਿਬ ਤੋਂ ਤਿੰਨ ਤਖਤਾਂ ਦੇ ਦਰਸ਼ਨ ਕਰਕੇ ਟ੍ਰੇਨ ਰਾਹੀਂ ਸੰਗਤ ਇੱਥੇ ਪੁੱਜੀ ਹੈ ਤੇ ਉਹਨਾਂ ਦੇ ਪ੍ਰਬੰਧ ਲਈ ਬਹੁਤ ਵਧੀਆ ਅਰੇਂਜਮੈਂਟ ਖੰਨਾ ਦੀਆਂ ਸੰਗਤਾਂ ਨੇ ਕੀਤਾ ਹੈ। ਖੰਨਾ ਦੇ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਗੁਰਪ੍ਰਸਾਦ ਸਿੰਘ ਭਾਟੀਆ, ਉਹਨਾਂ ਦੀ ਸਾਰੀ ਟੀਮ, ਖੰਨਾ ਸ਼ਹਿਰ ਦੇ ਹਰ ਪਾਰਟੀ ਦੇ ਸਿੱਖ ਆਗੂ ਔਰ ਸਹਿਜਧਾਰੀ ਸਿੱਖ, ਗੁਰੂ ਨਾਨਕ ਨਾਮ ਲੇਵਾ ਨੂੰ ਮੰਨਣ ਵਾਲੇ ਸਿੱਖ, ਸਾਰਿਆਂ ਨੇ ਰਲ ਕੇ ਇੱਥੇ ਬਹੁਤ ਵਧੀਆ ਪ੍ਰਬੰਧ ਕੀਤਾ ਹੈ। ਆਉਣ ਵਾਲੀ ਸੰਗਤ ਦਾ ਲੰਗਰ ਉਹਨਾਂ ਲਈ ਵਰਤਾਇਆ ਗਿਆ ਹੈ ਤੇ ਉਹਨਾਂ ਲਈ ਸਰੋਪੇ ਉਹਨਾਂ ਨੂੰ ਭੇਟ ਕਰਕੇ ਉਹਨਾਂ ਦਾ ਸਨਮਾਨ ਕੀਤਾ ਗਿਆ ਹੈ। ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਨਮਾਨ ਕੀਤਾ ਗਿਆ ਹੈ। ਮੈਂ ਸਮਝਦਾ ਕਿ ਖੰਨਾ ਵਾਸੀਆਂ ਨੇ ਅੱਜ ਗੁਰੂ ਸਾਹਿਬ ਦਾ ਜਿਹੜਾ ਕਰਜ਼ਾ ਹੈ, ਉਹਦੇ 'ਚ ਇੱਕ ਕਣ ਆਪਣਾ ਵਰਤਣ ਦਾ ਆਪਣਾ ਜ਼ੋਰ ਲਗਾਇਆ ਹੈ। ਤੇ ਇਸ ਲਈ ਮੈਂ ਸਾਰੀ ਖੰਨਾ ਦੀ ਸੰਗਤ ਨੂੰ ਵਧਾਈ ਦਿੰਦਾ ਤੇ ਜਿਹੜੇ ਗੁਰਧਾਮਾਂ ਦੇ ਦਰਸ਼ਨ ਕਰਕੇ ਪੰਜ ਤਖਤਾਂ ਦੇ ਦਰਸ਼ਨ ਕਰਨ ਲਈ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਤਿੰਨ ਤਖਤਾਂ ਦੇ ਦਰਸ਼ਨ ਉਹ ਕਰ ਆਏ ਨੇ ਤੇ ਅੱਜ ਦਮਦਮਾ ਸਾਹਿਬ ਪਹੁੰਚਣਗੇ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਇਹ ਪੁੱਜਣਗੇ ਤੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਬਹੁਤ ਵਧੀਆ ਲੱਗਿਆ ਜੀ। ਅਸੀਂ ਚਾਹੁੰਦੇ ਹਾਂ ਵੀ ਸਾਰੇ ਸਟੇਟਾਂ ਵਾਲੇ ਇਹ ਯਾਤਰਾ ਸ਼ੁਰੂ ਕਰਨ।
ਸਰਕਾਰ ਨੂੰ ਚਾਹੀਦਾ ਕਿ
ਹਾਂਜੀ, ਪੰਜਾਬ ਸਰਕਾਰ ਨੂੰ ਚਾਹੀਦਾ ਵੀ ਇਹ ਯਾਤਰਾ ਪੰਜਾਬ 'ਚ ਵੀ ਸ਼ੁਰੂ ਕੀਤੀ ਜਾਵੇ ਕਿ ਸਾਰੇ ਲੋਕੀ ਇਹ ਯਾਤਰਾ ਦਾ ਆਨੰਦ ਲੈ ਸਕਣ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਹੈ। ਪੰਜ ਤਖਤਾਂ ਤੇ ਜਿਹੜੀ ਰੇਲ ਚੱਲੀ ਸੀ, ਤਿੰਨ ਤਖਤਾਂ ਦੇ ਦਰਸ਼ਨ ਕਰਕੇ ਅੱਜ ਖੰਨਾ ਸ਼ਹਿਰ ਪਹੁੰਚੀ ਹੈ। ਕੱਲਾ ਖੰਨਾ ਹੀ ਨਹੀਂ, ਇਲਾਕੇ ਦੀਆਂ ਸੰਗਤਾਂ ਨੇ ਹੁੰਮ ਹੁਮਾ ਕੇ, ਠਾਠਾਂ ਮਾਰਦਾ ਸੰਗਤਾਂ ਦਾ ਇਕੱਠ, ਜਿਨ੍ਹਾਂ ਨੇ ਨਗਰ ਕੀਰਤਨ ਨੂੰ, ਰੇਲ ਗੱਡੀ ਨੂੰ ਜੀ ਆਇਆਂ ਕਿਹਾ ਔਰ ਬੜੇ ਹੀ ਇੱਥੇ ਅਦਬ ਤੇ ਸਤਿਕਾਰ ਨਾਲ ਅਲੱਗ-ਅਲੱਗ ਕਿਸਮ ਦੇ ਲੰਗਰ, ਪ੍ਰਸ਼ਾਦ, ਫਰੂਟ ਦਾ ਪ੍ਰਸ਼ਾਦ, ਪਾਣੀ ਜਲ ਦੇ ਪ੍ਰਸ਼ਾਦ, ਬਹੁਤ ਸੰਗਤਾਂ ਦਾ ਪੂਰਾ ਇਕੱਠ ਹੈ ਜੋ ਇੱਥੇ ਪਹੁੰਚਿਆ ਹੋਇਆ ਹੈ। ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ ਨੇ। ਤੋਂ ਖੰਨਾ ਸ਼ਹਿਰ ਦੀਆਂ ਸੰਗਤਾਂ, ਖੰਨੇ ਇਲਾਕੇ ਦੀਆਂ ਸੰਗਤਾਂ ਵਧਾਈ ਦੇ ਪਾਤਰ ਨੇ ਔਰ ਆਈਆਂ ਹੋਈਆਂ ਸੰਗਤਾਂ ਦਾ, ਸਾਰੀਆਂ ਸੰਗਤਾਂ ਦਾ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਮੁੱਚੇ ਜਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਮੈਦਾਨ ਫਤਿਹ ਸੇਵਾ ਦਲ ਅੱਜ ਵੱਡੇ ਆਪਣੇ ਨੂੰ ਭਾਗਾਂ ਵਾਲੀ ਸਮਝਦਾ ਆ ਕਿ ਗੁਰੂ ਸਾਹਿਬ ਜੀ ਦੀ ਅਕਾਲ ਪੁਰਖ ਦੀ ਕਿਰਪਾ ਹੋਈ ਆ ਕਿ ਸਾਡੇ ਖੰਨੇ ਸ਼ਹਿਰ ਦੇ ਵਿੱਚ ਪੰਜ ਤਖਤਾਂ ਸਾਹਿਬਾਨਾਂ ਨੂੰ, ਜਿਹੜੇ ਸੰਗਤਾਂ ਨੂੰ ਦਰਸ਼ਨ ਕਰਵਾਏ ਜਾ ਰਹੇ ਆ, ਉਹ ਟ੍ਰੇਨ ਪਹੁੰਚੀ ਹੈ। ਸਾਡੇ ਸਾਰੇ ਯੋਧੇ ਵੀਰਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਸੁਚੱਜੇ ਤਰੀਕੇ ਦੇ ਨਾਲ ਸੇਵਾ ਸਾਂਭੀ ਹੈ ਤੇ ਪੂਰੇ ਖਰੇ ਉਤਰੇ ਆ ਹਰ ਇੱਕ ਸੰਗਤ ਨੂੰ ਲੰਗਰ ਪ੍ਰਸ਼ਾਦ ਵਰਤਾਉਣ ਦੇ ਲਈ।